ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੱਲ ਮੇਰੀ ਬੇਟੀ ਦਾ ਬਰਥਡੇ ਸੀ ਤੇ ਅੱਜ ਸਾਡੀ ਐਨਵਰਸਰੀ ਹੈ, ਪੂਰੇ ਸਾਲ ਦਾ ਹੀ ਗੈਪ ਸੀਗਾ। ਲਓ ਜੀ, ਇਹ ਹਜੇ ਸੁੱਤੇ ਪਏ ਆ ਤੇ ਉੱਠ ਕੇ ਇਹਨਾਂ ਦੋਨਾਂ ਭੈਣਾਂ ਨੇ ਸਾਨੂੰ ਕਰਿਆ ਵਿਸ਼, ਹੈਪੀ ਐਨਵਰਸਰੀ ਕਿਹਾ ਮੰਮਾ ਪਾਪਾ। ਲਓ ਜੀ, ਮੈਂ ਇਹਦਾ thank you ਕਰਦਾ, ਦਸ ਸਾਲ ਹੋ ਗਏ ਮੇਰਾ ਕਮੀਨਾਪਣ ਝੱਲਣ ਲਈ। ਲਓ ਜੀ, ਵੱਡੀ ਬੇਟੀ ਨੇ ਵੀ ਸਾਡੇ ਲਈ ਡਰਾਇੰਗ ਬਣਾਈ ਸੀ। ਵੈਸੇ ਇੰਨੀ ਸਦਿਆਂ ਉੱਠਦੇ ਨਹੀਂ ਤੇ ਕਿਉਂਕਿ ਮੈਂ ਜਾਣਾ ਸੀਗਾ ਕੰਮ ਤੇ, ਤੇ ਮੈਂ ਸੋਚਿਆ ਪਹਿਲਾਂ ਜਿਮ ਜਾ ਹੀ ਆਉਣਾ। ਤੇ ਲਓ ਜੀ, ਉਸ ਤੋਂ ਬਾਅਦ ਚੱਲੇ ਆਪਾਂ ਜਿਮ ਲਈ, ਪਾਤੀ ਰਵਾਨਗੀ। ਇਹਨੇ ਖੋਲ੍ਹਿਆ ਗੇਟ ਤੇ ਲਓ ਆਪਾਂ ਖਿੱਚਤੀ ਗੱਡੀ ਸਵੇਰੇ ਹੀ ਪੰਜ ਵਜੇ ਜਿਮ ਵੱਲ ਨੂੰ। ਤੇ ਜਦੋਂ ਮੈਂ ਜਿਮ 'ਚ ਪਹੁੰਚਿਆ ਤੇ ਮੇਰਾ ਪਾਰਟਨਰ ਕਹਿੰਦਾ ਆ ਵੇਲਾ, ਕਹਿੰਦਾ ਇੰਨੀ ਸਦਿਆਂ ਕੌਣ ਆਉਂਦਾ ਹੁੰਦਾ ਭਰਾਵਾ। ਲਓ ਜੀ, ਇਹ ਕਹਿੰਦਾ ਅੱਜ ਤਾਂ ਵਰਕਆਊਟ ਹੈ ਹੀ ਨਹੀਂ, ਅੱਜ ਤਾਂ ਥੋੜੀ ਜਿਹੀ ਕਾਰਡੀਓ ਹੀ ਕਰਨੀ ਆ। ਲਓ ਜੀ, ਟ੍ਰੈਡਮਿਲ ਲਾ ਕੇ ਵੀਹ ਕੁ ਮਿੰਟ ਮੇਰਾ ਤਾਂ ਪਸੀਨੋ ਪਸੀਨੀ ਹੋ ਗਿਆ ਸੀਗਾ ਸਰੀਰ। ਮੈਂ ਸੋਚਿਆ ਸੌ ਰੁਪਈਆ ਐਵੇਂ ਖਰਾਬ ਕਰਿਆ, ਰਨਿੰਗ ਤਾਂ ਮੈਂ ਘਰੇ ਵੀ ਲਾ ਲੈਂਦਾ। ਲਓ ਜੀ, ਐਬਸ ਊਬਸ ਆਪਣੇ ਨਿਕਲੇ ਆਏ ਸੀਗੇ। ਵੀਹ ਮਿੰਟ ਰਨਿੰਗ ਲਾ ਕੇ ਆਪਾਂ ਖਿੱਚਤੀ ਗੱਡੀ ਘਰ ਵੱਲ ਨੂੰ, ਕਿਉਂਕਿ ਚਿੱਟਾ ਦਿਨ ਚੜ ਗਿਆ ਸੀਗਾ, ਟਾਈਮ ਸੀਗਾ ਸਵਾਰੀ ਦਾ ਵੀ ਸਦਿਆਂ ਦਾ ਹੀ। ਲਓ ਜੀ, ਜਦੋਂ ਮੈਂ ਘਰੇ ਪਹੁੰਚਿਆ ਤੇ ਇਹ ਉੱਠ ਕੇ ਹੋਇਆ ਪਿਆ ਤਿਆਰ। ਮੈਂ ਕਿਹਾ ਤੂੰ ਕਿੱਧਰ ਜਾਣਾ, ਪਹਿਲਾਂ ਮੈਨੂੰ ਕੰਮ ਤੇ ਜਾ ਆਉਣ ਦੇ। ਲਓ ਜੀ, ਆਪਾਂ ਨਹਾ ਧੋ ਕੇ ਚੱਲੇ ਆਂ ਵਰਦੀ ਪਾ ਕੇ ਕੰਮ ਤੇ। ਜਾਣਾ ਤਾਂ ਆਪਾਂ ਪੰਜਾਬ 'ਚ ਹੀ ਸੀਗਾ, ਬਾਅਦ 'ਚ ਮੈਨੂੰ ਪਤਾ ਲੱਗਿਆ। ਮੈਂ ਕਿਹਾ ਵਰਦੀ ਨਾ ਹੀ ਖਰਾਬ ਕਰਦਾ, ਨਾ ਹੀ ਪਾ ਕੇ ਜਾਂਦਾ ਤਾਂ ਵੀ ਚੱਲ ਜਾਣਾ ਸੀਗਾ। ਜਿੰਮ ਵਾਲਾ ਬੈਗ ਤੁਸੀਂ ਸੋਚਦੇ ਹੋਣੇ ਕਿਉਂ ਚੱਕਿਆ, ਇਹਦੇ ਵਿੱਚ ਮੇਰਾ ਰਾਸ਼ਨ ਹੁੰਦਾ ਜਿਹੜਾ ਕਿ ਮੈਂ ਘਰੋਂ ਬਣਾ ਕੇ ਲੈ ਜਾਂਦਾ, ਕੋਸ਼ਿਸ਼ ਕਰਦਾ ਵੀ ਘਰ ਦਾ ਹੀ ਖਾਧਾ ਜਾਵੇ। ਲਓ ਜੀ, ਸਵਾਰੀ ਨੂੰ ਚੱਕ ਕੇ ਆਪਾਂ ਖਿੱਚਤੀ ਗੱਡੀ, ਆਪਾਂ ਜਾਣਾ ਸੀਗਾ ਅੱਜ ਫਿਲੌਰ। ਫਿਲੌਰ ਜਾ ਕੇ ਪਹਿਲਾਂ ਭਰਾਉਣੇ ਆਪਾਂ ਗੱਡੀ 'ਚ ਗੈਸ, ਗੱਡੀ ਗੈਸ ਭਰਾ ਕੇ ਲਓ ਜੀ ਆਪਾਂ ਖਿੱਚਤੀ ਅੱਗੇ ਵੱਲ ਨੂੰ ਗੱਡੀ। ਫਿਲੌਰ ਦੇ ਨੇੜੇ ਪਹੁੰਚ ਕੇ ਬਾਈ ਕਹਿੰਦਾ ਮੈਨੂੰ ਰੋਕ ਗੱਡੀ, ਮੈਨੂੰ ਘਬਰਾਹਟ ਜਿਹੀ ਹੋ ਰਹੀ ਆ। ਲਓ ਜੀ, ਬਾਈ ਨੇ ਮਾਰੀਆਂ ਬੋਕੀਆਂ। ਆ ਅਸੀਂ ਉੱਥੇ ਪਹੁੰਚ ਗਏ ਜਿੱਥੇ ਅਸੀਂ ਭੋਗ ਤੇ ਜਾਣਾ ਸੀ ਤੇ ਇੱਥੇ ਆਪਣੇ ਮਤਲਬ ਦਾ ਕੁਝ ਵੀ ਨਹੀਂ ਸੀਗਾ, ਕਿਉਂਕਿ ਪਕੌੜੇ ਪਕੂੜੇ ਲੱਗੇ ਸੀਗੇ। ਮੈਨੂੰ ਲੱਗਿਆ ਹੀ ਸੀ ਭੁੱਖ ਤੇ ਮੈਂ ਆਪਣਾ ਝੋਲਾ ਚੱਕ ਕੇ ਚੱਲਿਆ ਡਾਈਟ ਲੈਣ। ਲਓ ਜੀ, ਆਹ ਡੰਡੀ ਜੀ ਪੈ ਕੇ ਆਪਾਂ ਪਹੁੰਚ ਗਏ ਸੀਗੇ ਆ ਢਾਬੇ ਤੇ। ਇਹਨਾਂ ਨੂੰ ਮੈਂ ਕਿਹਾ ਬਾਈ ਜੀ ਮੇਰਾ ਸੇਬ ਕੱਟ ਦਿਓ ਤੇ ਨਾਲ ਇੱਕ ਮੈਨੂੰ ਭੁਰਜੀ ਬਣਾ ਦਿਓ। ਇਹਨਾਂ ਨੇ ਬਣਾ ਕੇ ਦਿੱਤੀ ਆਂਡਿਆਂ ਦੀ ਭੁਰਜੀ ਤੇ ਨਾਲ ਆਪਾਂ ਜਿਹੜੀ ਘਰੋਂ ਲਿਆਂਦੀ ਖਾਧੀ ਰੋਟੀ। ਇੰਨੀ ਦੇਰ ਨੂੰ ਇਹਨਾਂ ਦਾ ਫੋਨ ਆ ਗਿਆ, ਕਹਿੰਦੇ ਆ ਜਾ ਮਿੱਤਰਾ ਚੱਲੀਏ, ਪਾਣੀ ਦੀਆਂ ਬੋਤਲਾਂ ਲੈ ਕੇ ਆਪਾਂ ਖਿੱਚਤੀ ਗੱਡੀ। ਚਲੋ ਜੀ ਵਾਪਸੀ ਨੂੰ। ਇਹਨਾਂ ਨੂੰ ਮੈਂ ਕਿਹਾ ਤੁਸੀਂ ਰੁਕ ਜਾਓ ਬਾਈ, ਮੈਨੂੰ ਵੀ ਜੂਸ ਪੀ ਲੈਣ ਦਿਓ, ਤੁਸੀਂ ਤਾਂ ਕੋਕ ਪੀ ਕੇ ਸਾਰ ਲਓਗੇ ਪਰ ਮੇਰਾ ਨਹੀਂ ਕੋਕ ਨਾਲ ਚੱਲਣਾ ਕੰਮ। ਲਓ ਜੀ, ਰਾਹ 'ਚ ਜਾਂਦਿਆਂ ਜਾਂਦਿਆਂ ਮਾਰਿਆ ਆਪਾਂ ਐਕਸ਼ਨ ਜਾਂ ਤੇ ਚਲੋ ਜੀ ਆਪਾਂ ਖਿੱਚਦੀ ਗੱਡੀ ਵਾਪਸੀ ਘਰ ਵੱਲ ਨੂੰ। ਬਾਘਾ ਪੁਰਾਣਾ ਐਸਾ ਕਮੀਨਾ ਸ਼ਹਿਰ ਆ ਵੀ ਇੱਥੇ ਜਾਮ ਇੰਨਾ ਲੱਗਿਆ ਰਹਿੰਦਾ ਹਰ ਵੇਲੇ। ਲਓ ਜੀ, ਸਵਾਰੀ ਨੂੰ ਕਰਤਾ ਆਪਾਂ ਡਰੋਪ। ਕਹਿਣ ਦਾ ਕੀ ਭਾਵ ਆ ਵੀ ਘਰੇ ਪਹੁੰਚਣਾ ਸੀ ਟਾਈਮ ਨਾਲ, ਥੋੜਾ ਜਿਹਾ ਲੇਟ ਹੋ ਗਿਆ ਤੇ ਆਹ ਸਾਈਕਲ ਹੀ ਭਜਾਈ ਜਾਂਦਾ, ਇਹਨੂੰ ਐਂ ਹੋ ਗਿਆ ਪਤਾ ਨਹੀਂ ਕੌਣ ਆ ਗਿਆ, ਇਹਨੇ ਦਬ ਦਬ ਅੰਦਰ ਵਾੜਤੀ, ਡਰ ਗਿਆ ਸੀ। ਲਓ ਜੀ, ਮੈਂ ਜਦੋਂ ਘਰੇ ਗਿਆ ਇਹ ਤਾਂ ਹਜੇ ਉਵੇਂ ਫਿਰਦੇ, ਮੈਂ ਇਹਨੂੰ ਆਖਿਆ ਤਿਆਰ ਨਹੀਂ ਹੋਈ, ਇਹ ਕਹਿੰਦੀ ਤੁਸੀਂ ਕਿਹੜਾ ਮੈਨੂੰ ਦੱਸਿਆ। ਉਹ ਚਲੋ ਜੀ, ਨਹਾ ਧੋ ਕੇ ਅਸੀਂ ਤਿਆਰ ਹੋ ਕੇ ਅੱਜ ਚੱਲੇ ਹਾਂ ਰੋਟੀ ਖਾਣ ਤੇ ਇਦਾਂ ਹੀ ਐਨਵਰਸਰੀ ਮਨਾ ਲਈ। ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗਦੀ ਪੇਜ ਚੈਨਲ ਸਬਸਕ੍ਰਾਈਬ ਕਰ ਲਓ। ਅਸੀਂ ਢਾਬੇ ਤੇ ਜਾ ਕੇ ਖਾਧੀ ਰੋਟੀ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। Thank you so much.